ਇਹ ਮੁੰਬਈ ਏਅਰਪੋਰਟ ਤੋਂ ਫੜਿਆ ਜੀ, ਸ਼ਿਵਾਜੀ ਟਰਮੀਨਲ ਤੋਂ, ਤੇ ਆਪਾਂ ਨੇ ਇਹਦੀ ਐਲਓਸੀ ਜਾਰੀ ਕੀਤੀ ਹੋਈ ਸੀਗੀ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਇਸ ਐਲਓਸੀ ਦੇ ਵਿੱਚ ਅਸੀਂ ਇਹਨਾਂ ਨੂੰ, ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਟਾਈਮਲੀ ਜਾਰੀ ਕੀਤੀਆਂ ਜਾਂਦੀਆਂ ਨੇ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਵੀ, ਤੇ ਟਾਈਮਲੀ ਰਿਮਾਈਂਡਰ ਆਪਾਂ ਸੈੱਟ ਕਰਦੇ ਹਾਂ ਕਿ ਕੋਈ ਵੀ ਇਮੀਗਰੇਸ਼ਨ ਫਰਾਡ ਜੇ ਸਾਡੇ ਏਰੀਏ ਚੋਂ ਕਰਕੇ ਜਾਂਦਾ ਹੈ ਤਾਂ ਉਹਦੀ ਆਪਾਂ ਐਲਓਸੀ ਜਾਰੀ ਕਰਾ ਦਈਏ।
ਇਸ ਟੋਟਲ ਕਿੰਨੇ ਪਰਚੇ ਸਰ?
ਇਹਦੇ ਤੇ ਜਿੱਥੇ ਤੱਕ ਸਾਡੇ ਧਿਆਨ ਚ ਆਇਆ, ਤਿੰਨ ਤੋਂ ਚਾਰ ਪਰਚੇ ਨੇ ਜੀ ਇਹਦੇ ਤੇ। ਦੋ ਪਰਚੇ ਤਾਂ ਇਹਦੇ ਤੇ ਅੰਮ੍ਰਿਤਸਰ ਨੇ, ਇੱਕ ਪਰਚਾ ਇਹਦੇ ਤੇ ਜਲੰਧਰ ਹੈ ਤੇ ਚੌਥਾ ਸਾਡੇ ਕੋਲ।
ਸਰ, ਕਿੰਨੇ ਅਮਾਉਂਟ ਦੀ ਠੱਗੀ ਹੈ ਸਰ?
ਆਪਣੇ ਕੋਲ ਜੀ ਤੇਈ ਅ, ਪੱਚੀ ਲੱਖ ਦੀ ਠੱਗੀ ਸੀਗੀ। ਇੱਕ ਐਕਸ ਸਰਵਿਸਮੈਨ ਹੈ ਨਿਰਮਲਜੀਤ ਸਿੰਘ, ਉਹਨਾਂ ਦੇ ਬੇਟੇ ਨੂੰ ਬਾਹਰ ਭੇਜਣ, ਕੈਨੇਡਾ ਭੇਜਣ ਦੇ ਉਹਦੇ 'ਚ ਇਹਨੇ ਪੱਚੀ ਲੱਖ ਦੀ ਠੱਗੀ ਮਾਰੀ ਸੀ।
ਸਰ, ਇਹਨਾਂ ਦੀ ਕੋਈ ਗੈਂਗ ਵੀ ਸੀ, ਹੋਰ ਵੀ ਨਾਲ ਰਲੇ ਹੋਏ ਸੀ ਕਿ ਇਕੱਲੇ ਹੀ ਮੀਆਂ ਬੀਵੀ?
ਇਹ ਇਹ ਬੇਸਿਕਲੀ ਇਹ ਤੇ ਇਹਨਾਂ ਦੀ ਵਾਈਫ ਲੋਕਾਂ ਕੋਲ ਜਾਂਦੇ ਸੀਗੇ ਤੇ ਆਪਣੀ ਟੀਮ ਇਹ area to area built up ਕਰਦੇ ਸੀ, ਜਿਹਦੇ ਵਿੱਚ ਇਹ ਕਰਦੇ ਸੀਗੇ ਕਿ ਅ, ਜਿਸ ਵੀ ਏਰੀਏ 'ਚ ਜੋ ਮਤਲਬ ਲੋ- ਚਾਹਵਾਨ ਲੋਕ ਸੀਗੇ ਬਾਹਰ ਜਾਣ ਦੇ, ਉਹਨਾਂ ਨੂੰ ਹੌਲੀ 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 ਇਹ ਪੂਰਾ ਅ, ਮਤਲਬ ਜਿੱਥੇ ਆਪਾਂ ਇਹਦੀ ਡਾਇਰੀ ਚੈੱਕ ਕੀਤੀ ਹੈ, ਇਹ ਪੂਰਾ ਮੈਪਿੰਗ ਕਰਕੇ ਚੱਲਦੇ ਸੀਗੇ ਤੇ ਮੈਪਿੰਗ ਦੇ ਐਲੋਕੇਸ਼ਨ ਨਾਲ ਹੀ ਲੋਕਾਂ ਨੂੰ ਠੱਗਦੇ ਸੀ, ਭੋਲੇ ਭਾਲੇ ਲੋਕਾਂ ਨੂੰ।
ਤੇ ਸਰ, ਇਹ ਆਨਲਾਈਨ ਠੱਗੀ ਮਾਰਦੇ ਸੀ ਇਮੀਗ੍ਰੇਸ਼ਨ ਦੀ ਜਾਂ ਕੋਈ ਆਫਿਸ ਲੈਂਦੇ ਸੀ ਵੱਖ-ਵੱਖ ਜਗ੍ਹਾ ਤੇ?
ਨਹੀਂ, ਇਹ ਕੋਈ ਆਫਿਸ ਨਹੀਂ ਲੈਂਦੇ ਸੀਗੇ। ਪਹਿਲਾਂ ਉਹਨਾਂ ਨਾਲ ਨਾ ਆਪਣੇ ਰਿਲੇਸ਼ਨ ਬਿਲਟ ਅਪ ਕਰਦੇ ਸੀ ਕਿ ਫੈਮਿਲੀ ਰਿਲੇਸ਼ਨ ਬਿਲਡ ਕਰ ਲਏ ਉਹਨਾਂ ਨਾਲ, ਮੰਦਰ ਗੁਰਦੁਆਰੇ 'ਚ ਜਾਣਾ, then ਗੱਲਾਂ ਬਾਤਾਂ 'ਚ ਲੈ ਕੇ ਫਿਰ ਇਹੋ ਜਿਹੇ ਕੰਮ ਇਹ ਕਰਦੇ ਸੀ।
ਤੇ ਸਰ, ਇਹਦੀ ਵਾਈਫ ਵੀ ਪੂਰੀ ਨਾਲ ਮਿਲੀ ਹੋਈ ਹੈ ਇਸ ਬਿਜ਼ਨਸ ਵਿੱਚ ਕਿ ਉਹਦਾ ਵੈਸੇ ਮਤਲਬ?
ਜੀ। ਇਹ ਸਾਡੇ ਵਾਲੇ ਕੇਸ 'ਚ ਤਾਂ ਜੀ ਮਿਲੀ ਹੋਈ ਹੈ, ਉਹਦਾ ਨਾਂ ਹੈਗਾ ਨਵਨੀਤ ਕੌਰ। ਤੇ ਇਹ ਜਦੋਂ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ, ਉਸ ਟਾਈਮ ਜਿਹੜਾ ਨਿਰਮਲਜੀਤ ਸਿੰਘ ਦਾ ਬੇਟਾ ਸੀ, ਉਹਦੇ ਬੇਟੇ ਨੂੰ ਆਪਣੇ ਨਾਲ ਹੀ ਕੇਨੀਆ ਲੈ ਕੇ ਗਈ ਸੀ।
ਤੇ ਹੁਣ ਇਹਦਾ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ ਸਰ?
ਤੇ ਇਹਦੇ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ ਅਸੀਂ।
ਪਾਸਪੋਰਟ ਸਰ, ਇਹ ਕਹਿੰਦੇ ਇਹਦੇ ਕੋਲੋਂ ਬਰਾਮਦ ਹੋਇਆ ਜਿਹੜਾ ਇਹਨੇ ਕਿਧਰੋਂ ਹੋਰੋਂ ਬਣਵਾਇਆ ਹੋਇਆ ਸੀਗਾ, ਉਹਦੇ ਬਾਰੇ ਫਿਰ ਕੀ ਕਹੋਗੇ?
ਜੀ। ਅ, ਇਹਨੇ ਰੀਸੈਂਟਲੀ ਆਪਣਾ ਪਾਸਪੋਰਟ ਇੱਕ ਹੋਰ ਬਣਵਾਇਆ ਸੀਗਾ, ਕਿਉਂਕਿ ਇਹ ਪ੍ਰੋਕਲੈਮਡ ਅਫੈਂਡਰ ਹੈ, ਪੀਓ ਕਰਾਰ ਕੀਤਾ ਹੋਇਆ ਸੀ। ਇਹਦਾ ਪਹਿਲਾਂ ਵਾਲਾ ਜਿਹੜਾ ਪਾਸਪੋਰਟ ਸੀ ਉਹ ਅੰਮ੍ਰਿਤਸਰ ਜਮ੍ਹਾਂ ਸੀ ਤੇ ਇਹ ਕਾਫੀ ਦਿਨ ਤੋਂ ਆਪਾਂ ਇਹਦੀ ਲੋਕੇਸ਼ਨ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਹਦੇ ਵਿੱਚ ਇਹਦੀ ਬਾਰ-ਬਾਰ ਲੋਕੇਸ਼ਨ ਚੇਂਜ ਹੋ ਰਹੀ ਸੀ। ਕਦੇ ਇਹਦੀ ਲੋਕੇਸ਼ਨ ਗੁਜਰਾਤ ਆ ਰਹੀ ਸੀ, ਕਦੇ ਇਹਦੀ ਲੋਕੇਸ਼ਨ ਦਿੱਲੀ ਆ ਰਹੀ ਸੀ ਤੇ ਜਦੋਂ ਲਾਸਟ ਦੀ ਲੋਕੇਸ਼ਨ ਪਟਨਾ ਆਈ ਤਾਂ ਤੁਹਾਨੂੰ ਸ਼ੱਕ ਹੋਇਆ ਕਿ ਇਹ ਸ਼ਾਇਦ ਅ, ਭੱਜਣ ਦੀ ਕੋਸ਼ਿਸ਼ ਕਰ ਰਿਹਾ। ਜਿਹਦੇ ਬਾਅਦ ਆਪਾਂ ਅ, ਪਿਛਲੇ ਮੋਰ ਦੈਨ ਪੰਦਰਾਂ ਡੇਜ਼ ਤੋਂ ਇਹਦੇ ਪਿੱਛੇ ਲੱਗੇ ਹੋਏ ਸੀਗੇ ਤੇ ਐਟ ਲਾਸਟ ਸਾਨੂੰ ਇਹ ਸ਼ਿਵਾਜੀ ਟਰਮੀਨਲ ਤੋਂ ਆਪਾਂ ਇਹਨੂੰ ਫੜ ਲਿਆ।
ਸਰ, ਟੋਟਲ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਹੋਈ ਹੈ ਹੁਣ ਤੱਕ, ਕੁਛ ਇਨਵੈਸਟੀਗੇਸ਼ਨ ਪਤਾ ਲੱਗਿਆ ਜੀ?
ਅ, ਇਹ ਹੱਲੇ ਅੰਡਰ ਇਨਵੈਸਟੀਗੇਸ਼ਨ ਹੈ, ਬਟ ਜਿੱਥੇ ਤੱਕ ਸਾਡੇ ਧਿਆਨ ਚ ਆਇਆ, ਤਿੰਨ ਤੋਂ ਚਾਰ ਲੋਕ ਇਹੋ ਜਿਹੇ ਨੇ ਜਿਹਦੇ ਤੇ ਮਤਲਬ ਅਰਾਊਂਡ ਅਪਰੋਕਸੀਮੇਟਲੀ ਇੱਕ ਤੋਂ ਦੋ ਕਰੋੜ ਦੀ ਠੱਗੀ ਇਨ ਟੋਟਲ ਹੈਗੀ ਹੈ।